ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ? ਸਵਾਗਤ ਹੈ ਆਪਣੇ ਨਵੇਂ ਬਲੌਗ ਦੇ ਵਿੱਚ ਤੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਏ ਹੋਏ ਆ ਥੋੜਾ ਜਿਹਾ ਬਾਹਰੇ ਕੰਮ, ਕਬਾੜ ਕਿੰਨੀ ਕਬਾੜ ਲਾ ਲਓ ਚਾਹੇ ਊਂ ਲਾ ਲਓ, ਗੱਡੀਆਂ ਪੁਰਾਣੀਆਂ ਖੜੀਆਂ। ਠੀਕ ਹੈ ਜੀ, ਥੋੜਾ ਜਿਹਾ ਸਮਾਨ ਜਾਣਾ ਨਾ ਤੇ ਕੂੰ ਬਾਅਦ ਥੋੜਾ ਜਿਹਾ ਕੰਮ ਸੀਗਾ ਤਾਂ। ਤੇ ਅੱਜ ਵੀ ਧੁੱਪ ਨਹੀਂ ਨਿਕਲੀ ਹੈਗੀ ਯਾਰ, ਠੰਡ ਅੱਜ ਵੀ ਬਹੁਤ ਆ। ਜੇ ਧੁੱਪ ਨਿਕਲਿਆ ਵੇ ਨਾ ਵਧੀਆ ਹੋ ਜਾਂਦਾ ਮਾਹੌਲ, ਧੁੱਪ 'ਚ ਤੁਰਨਾ ਫਿਰਨਾ, ਮੋਟਰਸਾਈਕਲ ਤੇ ਵੀ ਤੁਰਨਾ ਫਿਰਨਾ ਵਧੀਆ ਹੋ ਜਾਂਦਾ ਹੈਗਾ ਧੁੱਪ 'ਚ ਤਾਂ। ਹੁਣ ਠੰਡ 'ਚ ਨਾਲ ਤਾਂ ਠੰਡੀ ਹਵਾ ਲੱਗਦੀ ਹੈ, ਨਾਲੇ ਊਂ ਨਹੀਂ ਕਿਸੇ ਪਾਸੇ ਜਾਇਆ ਜਾਂਦਾ ਠੰਡ 'ਚ। ਇਹ ਆਪਾਂ ਆਪਣੀ ਗੱਡੀ 'ਚ ਉਹ ਕਰਨਾ ਬਈ, ਇਹ 'ਚ ਉਹ ਤੀ ਯਾਰ, ਇਹ 'ਚ ਆਪਾਂ ਚੌੜ ਤੋਂ ਨਾ ਚੌੜ ਕਰਦੇ ਨੇ ਵੀ ਬਸ ਬੇਸਾਂ ਦੇ ਸਬਵੂਫਰ ਜਿਹੜੇ ਦੋ ਰੱਖਤੇ ਉਹ, ਤੇ ਸੁੱਚ ਵੀ ਵੱਡੀ ਲਾਉਣੀ ਬਈ ਫਿਰ ਦੋ ਕਰਕੇ ਆਪਾਂ ਇਹਦੇ ਵਿੱਚ ਉਹ ਕਰਨਾ, ਛੋਟੀ ਕਰਨੀ ਆ ਸੁੱਚ ਆਪਣੀ, ਆਹ ਬੇਸ ਇੱਕ ਰੱਖਣੀ ਆ, ਇੱਕ ਕੱਢਣੀ ਆ ਵਿੱਚੋਂ, ਉਹ ਕੱਢ ਦਿਆਂਗੇ। ਜੇ ਵਿਹਲੇ ਖੜ੍ਹੇ ਨਹੀਂ ਰੋਜ਼ ਭੁੱਲ ਜਾਂਦੇ ਆ, ਉਹ ਕੱਢਦੇ ਆ ਅੱਜ। ਉਹਦਾ ਹੱਥ ਨੂੰ ਹੋਇਆ ਪਿਆ ਹੁਣ ਵੀ ਸਾਢੇ ਚਾਰ ਪੰਜ ਵੱਜਣ ਵਾਲੇ ਨੇ, ਪਰ ਕੱਢ ਦਿੰਦੇ ਹਾਂ ਹੁਣ ਵੀ, ਕੋਈ ਚੱਕਰ ਨਹੀਂ, ਬਥੇਰਾ ਟਾਈਮ ਪਿਆ ਹਾਲੇ। ਹੁਣ ਕੱਢ ਦਾਂਗੇ ਆਪਾਂ ਪੰਜ ਮਿੰਟ ਤੇ ਤਾਰਾਂ ਹੀ ਖੋਲ੍ਹਣੀਆਂ ਨੇ ਕੱਲੀਆਂ, ਸਾਰਾ ਪੱਕਾ ਨਹੀਂ ਕੰਮ ਕਰਦੇ, ਕੱਲੀਆਂ ਤਾਰਾਂ ਖੋਲ੍ਹ ਕੇ ਬੂਫਰ ਕੱਢ ਦਾਂਗੇ ਬਾਹਰੇ ਟਿਊਬ ਆ। ਉਹ ਜੀ ਆਹ ਵੀ ਕੱਢਣਾ ਦੀ ਸੱਚ ਬਾਹਰੇ ਸਮਾਨ ਆ ਵਿੱਚ ਹੀ ਪਿਆ, ਇਹਨੂੰ ਵੀ ਕੱਢ ਦਿੰਦੇ ਆ ਪੈਰ ਦਾ ਹੁਣ। ਲੋ ਜੀ ਨਿਕਲ ਗਿਆ, ਉਹ ਕੱਢਣੀ ਆ ਬਾਹਰੇ ਆਪਾਂ। ਆਹ ਬੂਫਰ ਤਾਂ ਨਹੀਂ ਕੱਢਦੇ, ਆਹ ਕੱਢਣਾ ਮੁੰਡੇ ਬਾਹਰੇ ਆਪਾਂ ਟਿਊਬ ਆ। ਆਹ ਤਾਂ ਪਿਆ ਰਹਿਣ ਦੀ, ਇਹ 'ਚ ਵੀ ਦੋ ਕਰੇ ਹੋਏ ਨੇ ਨਾ ਕੰਮ, ਇੱਕ ਐਂਪ ਆ ਤੀ ਮੈਂ ਕਰਾਂ ਐਂਪ ਵੀ ਦੋ ਲਾ ਰੱਖੇ ਨੇ, ਤਾਂ ਕਰਕੇ ਬੈਟਰੀ ਬੂਟਰੀ ਜ਼ਿਆਦਾ ਖਾਂਦੀ ਆ ਹੁਣ ਇਹ। ਇਹ ਤਾਂ ਆਪਾਂ ਰੱਖਾਂਗੇ ਵਿੱਚ ਹੀ, ਆਹ ਕੱਢਣੀ ਆ ਬਾਹਰੇ, ਇਹਦੇ ਵਿੱਚ ਵੀ ਬੂਫਰ ਹੀ ਇੱਕ, ਦੋਨਾਂ 'ਚ ਇੱਕ ਰੱਖ ਕੇ ਆਹ ਰੱਖ ਕੇ ਇਹਨੂੰ ਕੱਢ ਦਿੰਦੇ ਆ ਬਾਹਰੇ। ਇੱਕ ਠੀਕ ਹੈ ਇਹਨਾਂ ਦਾ, ਹੁਣ ਕੋਈ ਸਮਾਨ ਧਰਨ ਨੂੰ ਨਹੀਂ ਜਗ੍ਹਾ ਰਹੀ ਵਿੱਚ, ਕੋਈ ਜਗ੍ਹਾ ਨਹੀਂ, ਦੋਨੇ ਬੂਫਰ ਹੀ ਨੇ ਇਕੱਲੇ। ਜੇ ਆਹ ਟਿਕ ਗਿਆ ਇੱਕ, ਨਾਲੇ ਸਮਾਨ ਧਰਨ ਨੂੰ ਜਗ੍ਹਾ ਹੋ ਜੂ ਵਧੀਆ, ਇਹਨੂੰ ਬਾਹਰ ਕੱਢ ਕੇ ਅੰਦਰ ਧਰ ਦਾਂਗੇ ਆਪਣੇ ਨੂੰ, ਦੋਨਾਂ 'ਚ ਇੱਕ ਰੱਖਾਂਗੇ। ਤਾਂ ਸਮਾਨ ਕੱਢੀਏ ਸਾਈਡ ਤੇ, ਆਂਦੀ ਹਾਲੇ ਲੋੜ ਨਹੀਂ। ਆ ਵੀ ਸਾਫ਼ ਕਰਨ ਨਾਲੋਂ ਕਿਹਾ ਮੈਟ ਵੀ ਕਰ ਦਿਆਂਗੇ। ਪਹਿਲਾਂ ਆਹ ਕੱਢ ਲਈਏ ਬਾਹਰੇ, ਫਿਰ ਮਿਲਦੇ ਆਂ। ਆਓ ਵੀ ਮਿੱਤਰੋ, ਕਰਤੀ ਨਾਲੇ ਆਪਾਂ ਸਫਾਈ ਕਰਤੀ, ਨਾਲੇ ਆਪਣੀ ਬੇਸ ਰਹਿ ਗਈ ਇੱਕ, ਨਾਲੇ ਜਗ੍ਹਾ ਦੇਖੋ ਆਸੇ ਪਾਸੇ ਹੁਣ ਪੂਰੀ ਐਂ ਜਮਾ ਡਨ ਕਰਤੀ ਓਕੇ। ਇਹਨੂੰ ਨਾ ਆਪਾਂ ਐਂ ਖੜਮੀ ਰੱਖਾਂਗੇ, ਮਤਲਬ ਜਾਂ ਜਮਾ ਨਾਲ ਲਾ ਦਿੰਦੇ ਹਾਂ ਪਿੱਛੇ ਅੰਦਰ ਮੂੰਹ ਕਰਕੇ, ਹੈਨਾ। ਇੱਕ ਵਾਰੀ ਇਹਨੂੰ ਚੈੱਕ ਕਰ ਲਈ ਆਪਾਂ ਚਲਾ ਕੇ ਨਾ, ਤੇ ਆਹ ਦੋ ਆਪਣੀਆਂ ਤਾਰਾਂ ਰੀੜਾਂ ਰਹਿੰਦੀਆਂ ਨੇ ਪਾਉਣ ਵਾਲੀਆਂ, ਇਹ ਵੀ ਪਾਉਣੇ ਆ ਫਿਰ ਦੇਖ ਕੇ, ਤੇ ਚਲਾ ਕੇ ਆਉਣੇ ਆਪਾਂ ਇਹਨੂੰ, ਫਿਰ ਦੇਖਦੇ ਹਾਂ ਚਲਾ ਕੇ ਵੀ ਕੀ ਗੱਲ ਹੈ, ਕੀ ਬਾਤ ਹੈ।
ਆਪਣਾ ਪਲੇਅਰ ਤਾਂ ਹੀ ਚੱਲ ਪੂਗਾ। ਹਮ ਇਹਨੂੰ ਚਲਾ ਕੇ ਕਨੈਕਟ ਕਰਕੇ ਮੈਂ ਚਲਾ ਕੇ ਦੇਖਦਾ ਬਾਈ, ਠੀਕ ਹੈ। ਜੇ ਵਿੱਚ ਗਾਣਾ ਚਲਾਵਾਂਗੇ ਉਹ ਕਾਪੀਰਾਈਟ ਵਾਲਾ ਸਿਸਟਮ ਹੁੰਦਾ ਨਾ ਫਿਰ, ਤਾਂ ਕਰਕੇ ਨਹੀਂ। ਇੱਕ ਵਾਰੀ ਮੈਂ ਚਲਾਉਣਾ, ਚਲਾ ਕੇ ਚੈੱਕ ਕਰਕੇ ਫੇਰ ਮਿਲਦੇ ਆ। ਲਓ ਜੀ, ਹੋ ਗਿਆ ਆਪਣਾ ਕੰਮ ਓਕੇ, ਚੱਲ ਵੀ ਪਿਆ ਡੈਕ।
ਆਪਣਾ ਵਧੀਆ ਬੇਸ ਤੇ ਜਗ੍ਹਾ ਵੀ ਖਾਲੀ ਹੋ ਗਈ ਡਿੱਗੀ 'ਚ, ਦੇਖੋ ਕਿੰਨੀ ਜਗ੍ਹਾ ਖੁੱਲ ਗਈ। ਠੀਕ ਹੈ ਜੀ, ਬਹੁਤ ਆ ਜੀ, ਓਕੇ ਆ ਜਮਾ, ਓਕੇ ਆ ਜਮਾ ਬਾਬਿਓ।
ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਸੀ ਸਪੇਸ, ਵੱਧ ਤੋਂ ਵੱਧ ਸਪੇਸ ਵੀ ਬਹੁਤ ਹੋ ਗਈ ਤੇ ਡੈਕ ਆਪਣਾ ਚੱਲ ਵੀ ਪਿਆ। ਠੀਕ ਆ ਮਿੱਤਰੋ, ਹੋ ਗਿਆ ਜਮਾ ਸੈੱਟ ਆਪਣਾ ਕੰਮ। ਤੇ ਆਪਾਂ ਯਾਰ ਇੱਕ ਚੀਜ਼ ਰਹਿ ਗਈ ਹੈ ਨਾ, ਆਪਾਂ ਇਹਦੇ ਵਿੱਚ ਕੱਪੜਾ ਮਾਰ ਕੇ ਪਾਲਿਸ਼ ਮਾਰ ਦਈਏ ਹਨਾ, ਮੂਹਰੋਂ ਮੂਹਰੋਂ ਜਿੱਥੋਂ ਜ਼ਿਆਦਾ ਖਰਾਬ ਜੀ ਉੱਥੇ ਉੱਥੇ ਮਾਰ ਦਿੰਦੇ ਆ ਬਸ ਇਕੱਲੀ। ਕਿਉਂਕਿ ਡਿੱਗੀ ਸ਼ਾਇਦ ਆਪਣੀ ਪਾਲਿਸ਼ ਇਹਦੇ ਵਿੱਚ ਰਹਿ ਗਈ ਆ ਭਈਆ। ਓਕੇ ਬਾਬਿਓ, ਆ ਮਾਰਦੇ ਆ। ਬਹੁਤ ਟਾਈਮ ਦੀ ਲਿਆਂਦੀ ਪਈ ਸੀ ਮਾਰਨ ਵਾਸਤੇ, ਪਰ ਹੁਣ ਟਾਈਮ ਹੀ ਨਹੀਂ ਲੱਗਿਆ। ਹੁਣ ਕਰਦੇ ਆ ਆਪਾਂ ਕੰਮ ਓਕੇ ਦਾ, ਪਾਲਿਸ਼ ਮਾਰ ਕੇ ਕੰਮ ਓਕੇ ਕਰ ਦੇਣਾ ਜਮਾ। ਹੁਣ ਤਾਂ ਵਿਚਾਰੀ ਦੀ ਹਾਲਤ ਖਰਾਬ ਹੋਈ ਪਈ ਹੈ ਇਹਦੀ ਵੀ ਬਹੁਤ ਜ਼ਿਆਦੇ, ਗੱਡੀ ਦੀ ਵੀ।
ਕੋਈ ਬਸ ਆਹ ਕੱਪੜਾ ਉੱਤੇ ਉਂਗਲਾ ਆਪਾਂ ਇੰਨੇ ਸ਼ੌਂਕ ਨਾਲ ਨਹੀਂ ਮਾਰ ਰਹੇ, ਇਹਦਾ ਕਹਿਣਾ ਉੱਪਰੋਂ ਉੱਪਰੋਂ ਮਾਰ ਰਹੇ ਹਾਂ ਵੀ ਚਲੋ ਕਿਹੜਾ ਸਾਫ਼ ਹੀ ਹੋ ਜਾਊਗੀ। ਨਹੀਂ ਤਾਂ ਇੱਦਾਂ ਆਪਾਂ ਜਮਾ ਵਿਹਲੇ ਦਿਨ ਚੜੇ ਨਾ, ਦਿਨੇ ਉੱਦੇ ਵਧੀਆ ਹੋ, ਉਹਦੇ ਦਿਨ ਚੜੇ ਮਾਰਾਂਗੇ ਵਧੀਆ ਸਾਫ਼ ਸਾਫ਼ ਖੜਾ ਕੇ। ਅੱਜ ਬਸ ਕਿਹੜਾ ਮਾਰ ਰਹੇ ਹਾਂ ਟੈਂਪਰੇਰੀ, ਨਹੀਂ ਤਾਂ ਪੂਰੀ ਜਮਾ ਸ਼ੌਂਕ ਨਾਲ ਮਾਰਨੀ ਪੈਂਦੀ ਆ, ਖੜਾ ਕੇ ਲਾਉਣੇ ਪੈਂਦੇ ਨੇ ਦੋ ਘੰਟੇ ਢਾਈ, ਫੇਰ ਬਣਦੀ ਆ ਗੱਲ। ਤਾਂ ਐਂ ਚਲੋ ਇੱਥੇ ਰੇਤਾ ਜਿਹਾ ਬਾਹਲਾ ਜੰਮਿਆ ਹੋਇਆ, ਉੱਥੋਂ ਸੈੱਟ ਹੋ ਜੂ ਜਮਾ, ਜਿੱਥੋਂ ਆਹ ਚਿੱਟੀ ਚਿੱਟੀ ਹੋ ਰਹੀ ਹੈ ਨਾ, ਇਹ ਉਹ ਹੋ ਰਹੀ ਹੈ, ਉਹ ਸੈੱਟ ਹੋ ਜੂ ਜਮਾ।
ਉਹ ਵੀ ਮਿੱਤਰੋ ਪੂਰਾ ਸਹੀ ਡੇਢ ਘੰਟਾ ਲਾਤਾ, ਪਾਲਿਸ਼ ਮਾਰਤੀ ਆਪਾਂ ਅੰਦਰੋਂ ਪੂਰੀ ਐ ਓਕੇ ਰਿਪੋਰਟਾਂ ਕਰਤੀਆਂ। ਤੇ ਹੁਣ ਚੱਲਦੇ ਆ ਅੰਦਰ, ਫੇਰ ਲਾਵਾਂਗੇ ਇਹਨੂੰ ਅੰਦਰ ਆਪਾਂ ਗੱਡੀ ਨੂੰ। ਚੱਲਦੇ ਆ ਇੱਕ ਵਾਰੀ ਅੰਦਰ ਆ ਕੇ ਇਹਨੂੰ ਲਾਉਣੇ ਅੰਦਰ, ਪੂਰੀ ਐ ਓਕੇ ਕਰਤੀ ਜਮਾ ਮਾਰ ਕੇ ਪਾਲਿਸ਼, ਸਿਰਾ ਕਰਾਤਾ, ਜਿਹਨੂੰ ਸਿਰਾ ਕਹਿੰਦੇ ਨੇ, ਸਿਰਾ ਉਹ ਕਰਾਤਾ। ਆਸਮਾਨ ਧਰ ਕੇ ਅੰਦਰ ਫਿਰ ਲਾਉਣੇ ਇਹਨੂੰ ਆਪਾਂ ਅੰਦਰ ਗੱਡੀ ਨੂੰ। ਇਹਨੂੰ ਧਰੇ ਗਿਆ ਸਮਾਨ, ਸਮਾਨ ਧਰੇ ਹੀ ਅੰਦਰ, ਫਿਰ ਲਾਉਣੇ ਅੰਦਰ। ਓਕੇ ਜੀ, ਨਾ ਸਿਰਾ ਕਰਾਤੀ ਜਮਾ ਸਿਰਾ। ਇਹ ਬਾਹਰ ਰੌਲਾ ਪਾਈ ਜਾਂਦੇ ਨੇ ਯਾਰ, ਬਲੌਗ ਨਹੀਂ ਬਣਾਉਣ ਦਿੰਦੇ ਮੈਨੂੰ। ਗੱਲ ਕੀ ਆ, ਇਹ ਕਿਉਂ ਰੌਲਾ ਪਾਉਣੇ ਹੋ? ਤੇ ਤੁਹਾਨੂੰ ਮਿਲਾਉਣਾ ਮੇਰੇ ਯਾਰ ਨਾਲ, ਮੇਰੇ ਯਾਰ ਕੂਚੂ, ਇਹ ਆ ਮੇਰਾ ਯਾਰ ਕੂਚੂ, ਦੇਖੋ ਆਓ ਸਰ ਆਈ ਆ, ਇਹ ਮੇਰਾ ਯਾਰ ਪੱਕਾ। ਇਹ ਮੈਂ ਲੈਤਾ ਸੀ ਬਈ, ਹੁਣ ਮੇਰੇ ਯਾਦ ਨਹੀਂ ਆ ਰਿਹਾ, ਪਰ ਮੈਂ ਸ੍ਰੀ ਸ਼੍ਰੀ ਸ਼੍ਰੀ ਅੜੀਸਰ ਸਾਹਿਬ ਤੋਂ ਲਿਆਂਦਾ ਸੀ ਇਹ। ਮਤਲਬ ਤੂੰ ਥੋੜਾ ਜਿਹਾ ਅੱਗੇ ਜਾ ਕੇ ਉੱਥੇ ਦੁਕਾਨਾਂ ਨਹੀਂ ਲੱਗਦੀਆਂ ਹੁੰਦੀਆਂ, ਉਹਨਾਂ ਚੋਂ ਲੈਤਾ ਸੀਗਾ ਨਾ ਓਏ। ਉੱਥੇ ਮੇਲ ਹੋਇਆ ਸੀ ਸਾਡਾ ਮੇਰੇ ਯਾਰ ਤੇ ਮੇਰਾ ਹੈ ਕੂਚੂ, ਇਹ ਕੂਚੂ।
ਤੇ ਇੱਕ ਤੁਹਾਨੂੰ ਮੈਂ ਚੀਜ਼ ਹੋਰ ਦਿਖਾਉਣਾ ਬਾਬੇ ਉਹ। ਓਏ ਸਿੱਧਾ ਬੈਠ, ਰੋਟੀ ਨਹੀਂ ਖਾਣੀਆਂ, ਰੋਟੀ ਨਹੀਂ ਖਾਣਾ। ਆਹ ਲਿਆਂਦੀ ਸੀ ਬਈ ਮੈਂ ਪਾਵਰ ਬੈਂਕ ਵਾਇਰਲੈਸ ਵਾਲੀ, ਇੰਨੀ ਘੈਂਟ ਚੀਜ਼ ਆ ਬਾਬੇ, ਇੰਨੀ ਘੈਂਟ ਚੀਜ਼ ਆ, ਮਤਲਬ ਐ ਨਹੀਂ ਹੈਗਾ ਵੀ ਊਂ ਸੜੀ ਜੀ ਨਹੀਂ ਹੈਗੀ। ਵਾਇਰਲੈਸ ਇਹ ਕਵਰ ਨਾਲ ਵੀ ਚਾਰਜ ਕਰਦੀ ਤਾਂ ਬਿਨਾਂ ਕਵਰ ਤੋਂ ਤਾਂ ਕਰਦੀ ਹੁੰਦੀ ਹੈ। ਤੇ ਇੱਕ ਹੋਰ ਬਸ ਜਦੋਂ ਆਪਾਂ ਇਹਦੇ ਨਾਲ ਫੋਨ ਚਾਰਜ ਕਰ ਲਿਆ, ਬਹੁਤ ਛੇਤੀ ਕਰਦੀ ਹੈ ਇਹ, ਛੇਤੀ ਵੀ ਕਰਦੀ ਆ। ਤੇ ਇਹਦਾ ਫੋਨ ਚਾਰਜ ਕਰਿਆ ਹੋਇਆ ਇਹ ਨਹੀਂ ਵੀ ਕੋਈ ਛੇਤੀ ਲੋ ਹੋ ਜੂ ਜਾਂ ਖਰਾਬ ਜਿਹਾ ਹੋ ਜੂ, ਪੂਰਾ ਐ ਨੋਰਮਲ ਫੋਨ ਚੱਲਦਾ, ਬੈਟਰੀ ਨਹੀਂ ਖਰਾਬ ਹੁੰਦੀ, ਕੋਈ ਕੁਛ ਕੋਈ ਚੱਕਰ ਨਹੀਂ ਹੈਗਾ। ਤੇ ਸਹੀ ਕਰਦਾ, ਮਤਲਬ ਬਹੁਤ ਟਾਈਮ ਬੈਕਅਪ ਬਹੁਤ ਜ਼ਿਆਦਾ ਆ ਚਾਰਜ। ਪਰ ਥੋੜ੍ਹਾ ਜਿਹਾ ਗਰਮ ਹੁੰਦਾ ਫੋਨ ਜਦੋਂ ਆਪਾਂ ਇਹਦੇ ਨਾਲ ਚਾਰਜ ਕਰਦੇ ਹਾਂ, ਚਾਰਜ ਸਹੀ ਹੁੰਦਾ ਪਰ ਗਰਮ ਹੁੰਦਾ ਥੋੜ੍ਹਾ ਜਿਹਾ ਉਹ। ਚਲੋ ਹੁਣ ਜਦੋਂ ਵਾਇਰਲੈਸ ਹੀ ਆ ਗਿਆ, ਤਾਂਬਾ ਹੀ ਆ ਗਿਆ ਮਗਰ ਹੈ ਨਾ, ਤਾਂ ਕਰਕੇ ਹੁੰਦਾ। ਪਰ ਚੀਜ਼ ਘੈਂਟ ਆ ਇਹ, ਮੈਂ ਇੱਕ ਦੋ ਵਾਰੀ ਵਰਤੀ, ਇਹ ਤੋਂ ਬਾਅਦ ਵਰਤੀ ਨਹੀਂ ਹੈਗੀ ਇਹ। ਕੋਈ ਨਾ ਕੋਈ ਲੈ ਜਾਂਦਾ, ਯਾਰ ਮਿੱਤਰ ਮੰਗ ਕੇ ਉਹ ਵਰਤਦੇ ਨੇ, ਮੈਂ ਤਾਂ ਨਹੀਂ ਵਰਤਦਾ। ਮੇਰੇ ਕੋਲ ਦੂਜੀ ਆ ਉਹ ਵੱਡਾ ਥਾਪਾ ਵੀਹ ਹਜ਼ਾਰ ਐਮ ਐਚ, ਉਹ ਲਾਉਣਾ ਹੁੰਦਾ ਮੈਂ। ਤੇ ਆਹ ਪੂਰੀ ਸਪੈਸ਼ਲ ਚੀਜ਼ ਸੈਮਸੰਗ, ਦੇਖੋ ਬਾਬਿਓ। ਪਰ ਇੱਥੋਂ ਥੋੜ੍ਹਾ ਜਿਹਾ ਫੱਟੜਾ ਜਵਾਕ ਇਹ, ਐਕਸੀਡੈਂਟ ਹੋਇਆ ਹੋਇਆ ਇਹਦਾ, ਥੋੜ੍ਹਾ ਜਿਹਾ ਡੈਮੇਜ ਡੈਮੇਜ ਕਹਿ ਸਕਦੇ ਇਹਨੂੰ, ਪਰ ਚੱਲਦਾ ਹੁਣ ਵੀ ਹੈ, ਘਰ ਵਾਲਾ ਸਿੰਮ ਹੋ ਸਕਦਾ ਇਹ 'ਚ ਕੋਈ, ਪਰ ਚੱਲਦਾ ਇਹ ਵੀ। ਦੌਰ ਰਿਹਾ ਹੋਇਆ ਇਹਦਾ, ਦੌਰ ਘੱਟ ਜਾਂਦੀ ਹੈ ਪੁਰਾਣੀਆਂ ਦੀ ਵੈਲੂ ਪਗਲਾ, ਜਦੋਂ ਕੋਈ ਨਵੀਂ ਚੀਜ਼ ਲਾਂਚ ਹੁੰਦੀ ਹੈ। ਮੈਂ ਲੱਭਣ ਕੁਛ ਹੋਰ ਆਇਆ ਸੀ, ਕੁਛ ਹੋਰ ਹੀ ਸਹੀ ਜਾਂਦਾ ਮੈਨੂੰ, ਹੋਰ ਹੀ ਕੁਛ ਸਹੀ ਜਾਂਦਾ, ਲੱਭਣਾ ਕੀ ਸੀ। ਫੇਰ ਆ
ਗਿਆ ਸਾਡੀ ਸ਼ਾਇ ਵੀ ਕੂਚੂ ਨਾਲ ਨਾ। ਕੌਣ ਆ ਗਿਆ ਓਏ? ਤੇਰਾ ਮਿੱਤਰ ਆ ਗਿਆ ਕੂਚੂ, ਦੇਖ। ਪਾਉ ਪਾਉ। ਚੰਗਾ ਮੈਂ ਨਹੀਂ ਦਿੰਦਾ ਫਿਰ, ਆ ਜਾ, ਲੈ ਜਾ, ਲੈ ਜਾ। ਆ ਸੀ ਚੰਗਾ ਉਰੇ ਬਿਠਾਤਾ ਨਾ, ਬੈਠਾ ਹੋਣਾ ਨਹੀਂ। ਇਹ ਕਹਿੰਦੀ ਮੇਰੀ ਜਗ੍ਹਾ ਤੇ ਬਿਠਾਉਣ, ਉਰੇ ਆਇਆ ਚੰਗਾ, ਉਰੇ ਬਿਠਾ ਦਿੰਦੇ ਆ ਨਾ। ਅਚੀ ਅਚੀ, ਇਹ ਸਾਡੀ ਡੌਗੀ ਇਹਦੇ ਨਾਲ ਬਾਹਲਾ ਖੇਡਦੀ ਆ ਬਾਬਿਓ।
ਪਾਉ ਪਾਉ ਪਾਉ।
ਲੱਗਲੇ ਮਿਲ ਲੈ ਇਹਦੇ ਨਾਲ, ਚੰਗਾ ਪਿਆ ਲੈ ਨਾ ਡੇਢ ਦੂ ਇਹ, ਡੇਢ ਦੂ ਆ। ਮੇਰੀ ਮੰਮੀ ਕਹਿੰਦੀ ਬਈ ਦੇਖੀ ਇਹਦੇ ਲਵੇ ਛੱਡ ਦੇ। ਇਹਦਾ ਜਵਾਕ ਦਾ ਕੀ ਕਸੂਰ ਹੈ ਇਹਦਾ ਦੱਸੋ ਮੈਨੂੰ ਕੀ ਕਸੂਰ ਆ? ਕਸੂਰ ਤਾਂ ਇਹਦਾ ਵੀ ਨਹੀਂ ਛੱਡੀ ਦਾ, ਇਹਦਾ ਵੀ ਨਹੀਂ ਕੂਚੂ ਜਿਹਾ ਹੈ ਬਲੌਗ ਚ। ਇੱਧਰ ਅਸ਼ੀ ਉਸ਼ੀ ਉਸ਼ੀ, ਉਹ ਦੇਖ ਕਿੰਨੇ ਜਾਣੇ ਦੇਖੀ ਜਾਂਦੇ ਨੇ ਆਪਾਂ ਨੂੰ, ਕੌਣ ਦੇਖਦਾ? ਦੇਖੋ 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 ਦੇਖ। ਹੈਲੋ ਕਰ ਚੰਗਾ, ਕਰੇ ਸ਼ੱਕਰਪਾਰਾ ਕਰ ਲਓ ਸਾਰੇ ਜਾਣੇ, ਸ਼ੱਕਰਪਾਰਾ ਕਰ ਲਓ। ਬਈ ਡਿੱਗ ਪਿਆ ਤੀ ਕਹਿ, ਹਾਂ ਬਹਿ ਕੇ ਕਹਿ ਦੇ ਕੀ ਕਰ ਲਓ, ਲਾਈਕ ਕਮੈਂਟ ਸ਼ੇਅਰ ਸ਼ੱਕਰਪਾਰਾ ਕਹਿ। ਹਾਂ ਭਾਈ ਸਾਰੇ ਜਾਣੇ ਗੱਲ ਸੁਣ ਲਓ, ਹੈਂ ਸਾਰੇ ਜਾਣੇ ਗੱਲ ਸੁਣ ਲਓ। ਆ ਕਰ ਲਓ ਮੁੰਜਾ ਜਿਹਾ ਜਿਹੜਾ ਕੁਝ ਕਹਿੰਦਾ ਨਾ ਸਾਰਾ ਕੁਝ ਕਰ ਲਓ। ਆ ਮੁੰਜਾ ਜਿਹਾ ਕੀ ਕਹਿੰਦਾ? ਲੈ ਚੰਗਾ ਸੀ ਤੇਰਾ ਕਾਕਾ, ਡਿੱਗਣਾ ਪਈ ਤੂੰ ਰਹਿਣ ਦੇ ਬਸ, ਇਹ ਨਹੀਂ ਤੂੰ ਕਾਕਿਆਂ ਵਾਲੀ ਨਾ, ਤੈਨੂੰ ਨਹੀਂ ਦਿੰਦੇ ਬਸ। ਤਰ ਕੇ ਆਉਣਾ ਮੈਂ ਤਾਂ ਖੜੀ ਚੱਕ ਜਾਂਦੀ ਆ ਹੁਣ ਵੀ ਮੈਨੂੰ ਦਊਗਾ, ਅਸੀਂ ਨਹੀਂ ਦਿੰਦੇ।
ਆਈ ਤੂੰ ਰੇ, ਮੈਂ ਨਹੀਂ ਦਿੰਦਾ ਤੈਨੂੰ। ਆਸੀ ਕਾਕਾ ਆ ਗਈ ਬਈ, ਦੇਖ ਲਓ ਮਗਰੀ। ਓਏ ਦੇਖ ਦੇਖ, ਐਂ ਛਾਲਾਂ ਮਾਰਦੀਆਂ ਬੈਠਾ। ਇਹ ਤਾਂ ਬਹਿ ਗਿਆ, ਤੇਰੇ ਨਾਲ ਨਹੀਂ ਖੇਡਦਾ ਇਹ।
ਖੇਡਦਾ ਹੀ ਨਹੀਂ ਤੇਰੇ ਨਾਲ ਅਗਲਾ। ਆ ਸੀ ਦੇਖੀ, ਕੰਧ ਤੇ ਲਮਕ ਗਿਆ। ਇਹ ਕਹਿੰਦਾ ਮੈਂ ਨਹੀਂ ਸ਼ੈਫੀ ਨਾਲ ਖੇਡਦਾ। ਲੈ ਓਏ, ਫੜ ਲਿਆ ਸੀ, ਲੱਤ ਫੜ ਲਿਆ ਸੀ। ਇਹ ਇਹ ਐ ਐ ਫੜ ਲੇਗਾ ਤੂੰ ਐ। ਕਮਾਲ ਦੀ ਗੱਲ ਹੈ, ਕੁੱਤਿਆਂ ਨੂੰ ਵੀ ਪਤਾ ਲੈ। ਪਹਿਲਾਂ ਇੱਧਰ ਹੈਲੋ ਕਰ, ਫੇਰ ਦਊਂ। ਪਹਿਲਾਂ ਕਹਿ ਸ਼ੱਕਰ ਪਾਰਾ ਕਰੋ ਕਹਿੰਦੇ ਸਾਰੇ ਜਾਣੇ, ਫੇਰ ਦਊਂਗਾ। ਇਹ ਪੋਗੜੀ ਹੈ, ਪੋਗੜੀ ਹੈ, ਪੋਗੜੀ ਹੈ, ਪੋਗੜੀ ਹੈ, ਪੋਗੜੀ ਹੈ। ਲੈ ਬੌਲੀ ਹੋ ਗਈ। ਚੰਗਾ, ਇੱਕ ਵਾਰੀ ਮਿਲ ਲੈ ਫਿਰ। ਲੈ ਬਸ, ਹੁਣ ਨਹੀਂ, ਹੁਣ ਧਰਦੇ ਆ। ਹਾਂਜੀ, ਨਹਾ ਧੋ ਕੇ ਅੰਦਰ ਬਿਸਤਰੇ 'ਚ ਬਹਿ ਗਏ ਹੁਣ ਆਪਾਂ। ਤੇ ਧੰਨਵਾਦ ਬਾਈ ਜਿਹਨੇ ਜਿਹਨੇ ਬਲੌਗ ਦੇਖਿਆ ਇੱਥੇ ਤੱਕ, ਠੀਕ ਹੈ। ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ, ਠੀਕ ਹੈ। ਸਪੋਰਟ ਜ਼ਰੂਰ ਕਰੋ ਯਾਰ। ਤੁਸੀਂ ਸਪੋਰਟ ਘੱਟ ਕਰ ਕਰਤੇ ਤਾਂ ਹੈਗੇ ਹੋ, ਘੱਟ ਕਰ ਦਿਓ, ਸਪੋਰਟ ਕਰ ਦਿਓ ਯਾਰ। ਵਧੀਆ ਆਪਾਂ ਨੂੰ ਵੀ, ਆਪਾਂ ਨੂੰ ਹੋਰ ਕੀ ਚਾਹੀਦਾ। ਕਿਹੜਾ ਇੱਕ ਹਜ਼ਾਰ ਸਬਸਕ੍ਰਾਈਬਰ ਕਰਾ ਦਿਓ ਆਪਣੇ, ਲਾਈਕ, ਸ਼ੇਅਰ, ਕਮੈਂਟ ਕਰੀ ਜਾਇਆ ਕਰੋ। ਹੂੰ ਤੇ ਠੀਕ ਆ ਬਾਈ, ਦੁਬਾਰਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ, ਭਾਈਆਂ ਨੇ ਮੇਰੇ ਨੇ, ਵੀਰਾਂ ਨੇ ਇੱਥੇ ਤੱਕ ਬਲੌਗ ਦੇਖਿਆ ਐਂਡ ਤੱਕ। ਠੀਕ ਆ ਬਾਈ, ਮਿਲਦੇ ਆ ਅਗਲੇ ਬਲੌਗ 'ਚ ਕੱਲ੍ਹ ਨੂੰ।